ਬੜੀ ਪਿਆਰੀ ਜਿਹੀ ਸਟੋਰੀ ਆ ਦੋਸਤੋ, ਲਾਸਟ ਤੱਕ ਜ਼ਰੂਰ ਵੇਖਿਓ। ਇਹ ਬੰਦਾ ਨਾ ਬੀਚ ਤੇ ਘੁੰਮਣ ਜਾਂਦਾ ਵਾ। ਜਦੋਂ ਦੋਸਤੋ ਉੱਥੇ ਪਹੁੰਚਦਾ, ਉਹਨੂੰ ਇੱਕ ਨਾ ਪੰਛੀ ਦੇਖਦਾ ਵਾ ਜਿਹਦੀ ਹਾਲਤ ਜਿਹੜੀ ਹੈ ਨਾ ਕਾਫੀ ਖਰਾਬ ਹੁੰਦੀ ਆ। ਇਹ ਬੰਦਾ ਦੋਸਤੋ ਉਸ ਪੰਛੀ ਨੂੰ ਫੜਦਾ ਵਾ, ਉਹਦੀ ਜਿਹੜੀ ਚੁੰਝ ਦੇ ਵਿੱਚ ਨਾ ਕੁਛ ਅੜਿਆ ਹੁੰਦਾ ਵਾ, ਕੁੰਡੀ ਵਗੈਰਾ, ਕਿਉਂਕਿ ਉਹ ਸ਼ਿਕਾਰ ਕਰਨ ਵਾਸਤੇ ਇੱਕ ਮਛਲੀ ਨੂੰ ਦੋਸਤੋ ਆਪਣੇ ਮੂੰਹ ਦੇ ਵਿੱਚ ਪਾਉਂਦਾ ਵਾ ਤੇ ਮਛਲੀ ਨੂੰ ਕੁੰਡੀ ਲੱਗੀ ਹੁੰਦੀ, ਕਿਉਂਕਿ ਇਨਸਾਨ ਆਪਾਂ ਵੇਖੇ ਅੱਜ ਕੱਲ੍ਹ ਜਾਨਵਰਾਂ ਨੂੰ ਫੜਦੇ ਆ ਕੁੰਡੀਆਂ ਲਾ ਲਾ ਕੇ। ਉਹ ਮਛਲੀ ਨੂੰ ਦੋਸਤੋ ਇਹ ਮੂੰਹ ਦੇ ਵਿੱਚ ਪਾ ਲੈਂਦਾ, ਪਰ ਇਹਦੀ ਜਿਹੜੀ ਹਾਲਤ ਆ ਬੜੀ ਖਰਾਬ ਹੋ ਜਾਂਦੀ ਹੈ, ਕਿਉਂਕਿ ਕਾਫੀ ਦਿਨਾਂ ਤੋਂ ਉੱਥੇ ਪਿਆ ਸੀ। ਇਹ ਇਨਸਾਨ ਦੋਸਤੋ ਆਪਣੇ ਵੱਲੋਂ ਪੂਰੀ ਮਦਦ ਕਰਦਾ ਵਾ, ਉਹਨੂੰ ਚੁੱਕ ਕੇ ਸਾਈਡ ਤੇ ਖੜਦਾ ਵਾ ਤੇ ਜਿਹੜੀ ਕੁੰਡੀ ਵਗੈਰਾ ਲੱਗੀ ਹੁੰਦੀ ਉਹ ਵੀ ਇਹਦੀ ਕੱਢ ਦਿੰਦਾ ਵਾ ਵਿੱਚੋਂ। ਤੇ ਉੱਥੇ ਖੜ੍ਹ ਕੇ ਦੋਸਤੋ ਆਪਣੇ ਕੋਲ ਬੋਤਲ ਹੁੰਦੀ ਉਹਦੇ ਕੋਲ ਪਾਣੀ ਦੀ, ਇਹਨੂੰ ਪਹਿਲਾਂ ਪਾਣੀ ਪਿਆਉਂਦਾ ਵਾ ਤੇ ਫਿਰ ਇਹਨੂੰ ਥੋੜ੍ਹੀ ਬਹੁਤੀ ਹੋਸ਼ ਆ ਜਾਂਦੀ ਆ। ਕਾਫੀ ਦਿਨਾਂ ਦਾ ਪਿਆਸਾ ਸੀ, ਕੁਛ ਖਾਧਾ ਪੀਤਾ ਵੀ ਨਹੀਂ, ਕਿਉਂਕਿ ਜਿਹੜੀ ਕੁੰਡੀ ਸੀ ਨਾ ਉਹਨੇ ਇਹਦਾ ਮੂੰਹ ਜਿਹੜਾ ਬਿਲਕੁਲ ਬੰਦ ਕੀਤਾ ਸੀ। ਤੇ ਵੇਖੋ ਦੋਸਤੋ, ਇੱਕ ਇਨਸਾਨ ਨੇ ਥੋੜ੍ਹੀ ਜਿਹੀ ਮਤਲਬ ਮਦਦ ਕੀਤੀ ਇਸ ਪੰਛੀ ਦੀ ਤੇ ਦੋਸਤੋ ਇਹਦੀ ਜਿਹੜੀ ਜ਼ਿੰਦਗੀ ਹੈ ਨਾ ਬਚ ਗਈ, ਨਹੀਂ ਤੇ ਉੱਥੇ ਕਿਸੇ ਨੇ ਨਹੀਂ ਪਹੁੰਚਣਾ ਤੇ ਇਸ ਜਾਨਵਰ ਨੇ ਉੱਥੇ ਹੀ ਪਿਆ ਰਹਿ ਜਾਣਾ ਸੀ। ਇੱਕ ਕੁੰਡੀ ਦੋਸਤੋ ਉਹਦੇ ਪੈਰ ਨੂੰ ਲੱਗੀ ਸੀ, ਉਹ ਵੀ ਜਿਹੜੀ ਸੀ ਉਹੀ ਕੁੰਡੀ ਹੁੰਦੀ ਆ ਜਿਹੜੀ ਇਨਸਾਨ ਵਰਤਦੇ ਆ। ਬਾਕੀ ਦੋਸਤੋ ਬੇਨਤੀ ਆ, ਇੱਦਾਂ ਦੇ ਦੋਸਤੋ ਕੰਮ ਨਾ ਕਰਿਆ ਕਰੋ। ਵੇਖੋ ਕਿੱਥੋਂ ਤੱਕ ਨੁਕਸਾਨ ਹੁੰਦਾ ਵਾ ਪੰਛੀਆਂ ਦਾ, ਜਾਨਵਰਾਂ ਦਾ। ਤੇ ਜਿਹੜੇ ਜਿਹੜੇ ਇਹ ਕੰਮ ਕਰਦੇ ਆ ਬਈ ਨਾ ਕਰਿਆ ਕਰੋ। ਵੀਡੀਓ ਵੇਖੋ ਤੇ ਸ਼ੇਅਰ ਕਰਿਓ, ਕੁਦਰਤ ਨਾਲ ਖਿਲਵਾੜ ਨਾ ਕਰਿਆ ਕਰੋ। ਬਾਕੀ ਸਲੂਟ ਆ ਦੋਸਤੋ ਇਹੋ ਜਿਹੇ ਇਨਸਾਨ ਨੂੰ ਜਿਹਨੇ ਇੱਕ ਜਾਨਵਰ ਦੀ, ਪੰਛੀ ਦੀ ਮਦਦ ਕੀਤੀ ਤੇ ਉਹਦੀ ਜਾਨ ਬਚ ਗਈ। ਦੋਸਤੋ ਵੇਖੋ, ਉਹਨੂੰ ਜਦੋਂ ਤੰਦਰੁਸਤ ਕਰਕੇ ਤੇ ਬੀਚ ਤੇ ਦੁਬਾਰਾ ਉਹਨੇ ਛੱਡਿਆ ਤੇ ਉਹ ਉੱਡ ਕੇ ਤੇ ਆਪਣੇ ਦੁਬਾਰਾ।